ਹਾਂਜੀ, ਤੇ welcome to our YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ ਦੇਖ ਸਕਦੇ ਹੋ ਸਰੋਂ ਨੂੰ ਲੱਗੇ ਪਏ ਆ ਜੀ ਅੱਜ ਫੇਰ ਦਾਤੀਆ ਚੱਕ ਕੇ ਖੇਤ ਦੇ ਵਿਚਾਲੇ। ਤੇ ਸਵੇਰ ਦੇ ਲੱਗੇ ਨੇ ਚੋਬਰ, ਤੇ ਦੇਖ ਸਕਦੇ ਹੋ ਜੀ ਇਹ ਵੱਢਤੀ ਤੇ ਲੱਗੇ ਪਏ ਨੇ। ਤੇ ਚਲੋ ਫਿਰ vlog ਕਰਾਂ ਕੈਰੀ ਔਨ ਜੀ। ਲਓ ਜੀ, ਅੱਜ ਭੁਜੀਆ ਮੰਗਦਾ।
ਅੰਦਰ ਪਿਆ ਸੀ ਕੰਜਰ ਦਾ ਲੈ ਆਓ।
ਕੀ ਮੰਗਦਾ ਨੀਟੇ?
ਹੈਂ? ਪੁੱਛਿਆ ਭੁੱਲ ਗਿਆ, ਠੀਕ ਆ।
ਭੁਜੀਆ ਮੰਗਦੇ ਮੁੰਡੇ ਬਾਈ।
ਦੇਖ ਲਓ ਮੁੰਡੇ ਮੰਗਦੇ ਆ ਭੁਜੀਆ।
ਹੋਰ ਸਰੋਂ ਵੱਢੀ ਕੇ ਪਾਰਟੀ ਤਾਂ ਕਰੀਏ ਬਾਈ ਯਾਰ।
ਮੁੰਡੇ ਦੇ ਤੁਰੇ
ਪਾਰਟੀ ਦੇ ਫੇਰ ਹੀ ਆ।
ਉਹ ਸਰੋਂ ਪਾਈ ਜਾਂਦੇ, ਉਹੀ ਵਿਖਾਈ ਜਾਂਦੇ ਇਹ ਤਾਂ।
ਜਾ
ਨਾ ਸਰੋਂ ਅਜੇ ਵੀ ਖੜੀ ਹੈ ਸਾਡੀ।
ਕੱਢੋ ਸਾਡੇ ਅਜੇ ਖੜੀ ਆ ਭੈਣ ਦੇ ਬੜੇ ਕਾਪੇ ਮੁੰਡੇ ਸੇ ਸਾਨੂੰ।
ਨਵੇਂ ਆ ਨਾ ਸਕੂਲ ਵਾਲੇ ਬਾਈ, ਨਵੇਂ ਆ ਲੈਂਦੇ।
ਅਜੇ ਨਵੇਂ ਸਿੱਖਦੇ ਆ।
ਗੱਲ ਸਿਖਾਉਣ ਰੱਖਿਆ ਤਾਂ ਕੱਲ ਹੀ ਹੈ punjab ਤੋਂ, ਆਹ ਤਾਂ punjab ਕੱਲ ਤੋਂ ਹੈ।
ਉਹ ਥੋੜੀ ਆ ਭਰਾਵਾ। ਤੇ ਚੈੱਕ ਕਰ ਸਕਦੇ ਹੋ ਜੀ। ਤੇ ਰੋਟੀਆਂ ਰੋਟੀਆਂ ਹੁਣ ਖਾ ਲਈਆਂ ਨੇ, ਛਕ ਲਈਆਂ ਨੇ ਸਾਰਿਆਂ ਨੇ ਰੋਟੀ ਪਾਣੀ ਛਕ ਲਿਆ, ਦੇਖ ਸਕਦੇ ਹੋ।
ਲੱਗੀ ਪਈ ਆ।
ਤੇ ਦੇਖੋ ਜੀ ਸਰੋਂ ਜਾਂਦੇ ਆ ਫੱਟੀ ਤੇ ਵਿੱਚੇ ਕਰੀ ਜਾਂਦੇ ਇਕੱਠੀ।
ਤੇਰੀ ਵੀਡੀਓ ਤਾਂ ਗਈ ਮੋਬਾਈਲ ਤੇ ਗੱਲ।
ਤੇ ਚਲੋ ਫਿਰ ਲਓ ਜੀ, ਤੇ ਦੇਖ ਸਕਦੇ ਹੋ vlog ਆਪਣਾ ਕੈਰੀ ਔਨ, ਤੇ ਚੈੱਕ ਕਰ ਸਕਦੇ ਹੋ
ਅੱਜ ਦਾ ਲੈ ਲਓ ਜਿਹੜੇ ਕਿੱਥੇ ਹੈ ਵੀਰਪਣ।
ਜੀ। ਤੇ ਮੁੰਡਿਆਂ ਨੇ ਪਾਣੀ ਪੀ ਲਿਆ। ਨੀਟੇ ਦੀ ਫੋਟੋ ਕਾਲੀ ਆ ਰਹੀ ਹੈ ਇਧਰੋਂ। ਇੱਧਰ ਮੰਗੂ ਬਾਈ ਬੈਠਾ ਹੈ, ਮੰਗੂ ਬਾਈ ਦੀ ਸਾਫ ਹੈ।
ਸੂਰਜ ਵਾਲੇ ਪਾਸੇ, ਸੂਰਜ ਵਾਲੇ ਪਾਸੇ ਦਾ ਮੂੰਹ ਕਰਾ ਦੇਣਾ।
ਤੇ ਬੈਠਾ ਸਭਾ, ਤੇ ਦੇਖੋ
ਆਪੇ ਮੂੰਹ ਚਿੱਟਾ
ਤੇ ਦੇਖ ਸਕਦੇ ਹੋ ਥੋੜਾ ਜਿਹਾ ਰਹਿ ਗਿਆ ਜੀ।
ਮੂੰਹ ਕਾਲਾ ਹੀ ਹੋਣਾ, ਪਰਸੋਂ ਦੇ ਸਰੋਂ ਵੜ ਵੜ ਕੇ ਗਾੜ ਤਾਂ ਕਾਲੀ ਹੋਈ ਪਈ।
ਕਿਉਂ ਵੇ
ਲਓ ਜੀ vlog ਆਪਣਾ ਸਟਾਰਟ, ਤੇ ਮੁੰਡਾ ਲੈ ਕੇ ਆ ਗਿਆ ਛੋਟੂ ਚਾਹ, ਤੇ ਆ ਨੀਟਾ ਖੜਾ ਹੈ।
ਚਾਹ ਤੇ ਪੀ ਰਹੇ ਆ ਜੀ।
ਤੇ ਛੋਟੂ, ਓ
ਪਾ
ਤੇਰਾ ਕਿਆ ਖਿਆਲ ਆ ਝਾੜੂ ਵਾਲੇ ਪਿੱਛੇ?
ਛੋਟੂ ਇੱਧਰ ਦੇਖੋ ਚਾਹ ਮੰਗਦੇ ਆ, ਤੇ ਦੇਖੋ। ਤੇ ਚਲੋ ਫਿਰ vlog ਕਰਨ ਕੈਰੀ ਔਨ। ਲਓ ਜੀ, ਤੇ ਦੇਖ ਸਕਦੇ ਹੋ ਲੱਗੇ ਪਏ ਆ ਜੀ ਪੂਰੇ ਜ਼ੋਰਾਂ ਤੇ vlog ਆਪਣਾ ਕੈਰੀ ਔਨ, ਤੇ ਦੇਖ ਸਕਦੇ ਹੋ ਪੂਰੇ ਜ਼ੋਰਾਂ ਲੱਗੇ ਖੜੇ ਆ ਜੀ। ਤੇ ਚਲੋ ਦੇਖਦੇ ਹਾਂ ਜੀ। ਤੇ ਚਲੋ ਫਿਰ vlog ਕਰਾਂ ਕੈਰੀ ਔਨ। Vlog ਆਪਣਾ ਕੈਰੀ ਔਨ, ਤੇ ਦੇਖ ਸਕਦੇ ਹੋ ਸਰੋਂ ਬਸ ਥੋੜ੍ਹੀ ਜਿਹੀ ਰਹਿ ਗਈ ਵੱਢਣ ਵਾਲੀ, ਤੇ ਤੋਂ ਬਾਅਦ ਕਰਾਂਗੇ ਇਕੱਠੀ ਜੀ। ਤੇ ਦੇਖ ਸਕਦੇ ਹੋ ਲੱਗੇ ਪਏ ਆ ਜੀ ਮੁੰਡੇ ਲੱਗੇ ਪਏ। ਮੈਂ ਕਿਹਾ vlog ਬਣਾ ਲਈਏ, ਪਹਿਲਾਂ ਮੈਂ ਲਾਈਵ ਹੋਇਆ ਸੀਗਾ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ vlog ਆਪਣਾ ਆਉਣਾ ਜੀ। ਤੇ ਬਾਪੂ ਖੜਾ ਜੀ, ਤੇ ਬਾਕੀ ਦੇਖ ਸਕਦੇ ਹੋ ਤੁਸੀਂ ਮਾਹੌਲ ਚਾਲ, ਗਰਮੀ ਹੋ ਗਈ ਹੈ ਜੀ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਲਓ ਜੀ, ਤੇ ਬਾਬਾ ਸਰੋਂ ਦਿੱਤੀ ਹੈ ਸਾਰੀ ਵੱਢ, ਤੇ ਹੁਣ ਤਿਆਰੀ ਹੋ ਗਈ ਹੈ ਜੀ ਪੱਲੀ ਨਾਲ ਚਾ ਕੇ, ਤੇ ਉਹਦੇ ਉੱਤੇ ਆਪਾਂ ਲਾ ਦੇਣੀ ਹੈ ਢੇਰੀ। ਦੇਖ ਸਕਦੇ ਹੋ ਢੇਰ ਦੇ ਉੱਤੇ ਸੁੱਟਣੀ ਹੈ, ਤੇ ਦੇਖ ਸਕਦੇ ਹੋ ਬਾਕੀ। ਚਲੋ ਫਿਰ vlog ਕਰਾਂ ਕੈਰੀ ਔਨ ਜੀ। ਤੇ ਕਰੀ ਜਾਂਦੇ ਆ ਸਰੋਂ ਇਕੱਠੀ, ਮੁੰਡੇ ਲੱਗੇ ਪਏ, ਤੇ ਨੀਟ ਉਧਰੋਂ ਲਈ ਜਾਂਦਾ ਚੋਬਰ। ਤੇ ਦੇਖੋ ਜੀ ਅੱਗੇ ਖੜੇ ਹਾਂ ਜੀ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਤੇ ਕਹਿੰਦੇ ਨੀਟੇ ਨੇ ਪੰਡ ਮਾਰੀ ਚਲਾ ਕੇ ਉੱਤੇ।
ਬਹੁਤ ਔਖਾ ਕੰਮ ਬਾਈ।
ਤੇ ਕੰਮ ਕਹਿੰਦਾ ਔਖਾ ਹੈ।
ਸਹੀ ਗੱਲ। ਹੋਰ ਕਰਚਾ ਵਿੱਚ ਤੁਰਨਾ ਬਹੁਤ ਔਖਾ ਵੀਰੇ।
ਕਰਚੇ ਦੇਖ ਲਈ ਕਿੱਡੇ ਕਿੱਡੇ ਆ, ਤੇ ਇਹਦੇ ਚ ਤੁਰ ਕੇ ਆਉਣਾ, ਉਹ ਉੱਥੋਂ ਵੀ ਚੱਲ ਕੇ, ਤੇ ਬਹੁਤ ਔਖਾ।
ਬੜਾ ਮੁਸ਼ਕਲ ਹੈ।
ਉੱਤੇ ਇੱਕ ਆ ਵਿਹਲਾ ਬੰਦਾ ਖੜਾ ਸੀ ਸਾਡੇ। ਵਿਹਲੇ ਬੰਦੇ, ਮੂੰਹ ਦਿਖਾ ਆਪਣਾ।
ਮੂੰਹ ਦਿਖਾ ਛੋਟੂ। ਛੋਟੂ ਨੀਚੇ ਆਈ ਠੀਕ ਹੈ ਪੂਰਾ।
ਵਿਹਲਾ ਬੰਦਾ ਖੜਾ ਜੀ ਇੱਕ ਸਾਹਮਣੇ।
ਮੂੰਹ ਦਿਖਾ ਰਹਾ।
ਵਿਹਲਾ ਬੰਦਾ ਦੇਖ ਲਓ ਜੀ, ਸਾਡੇ ਇੱਕ ਵਿਹਲਾ ਬੰਦਾ ਵੀ ਹੈ ਵਿੱਚ।
ਆ ਗਿਆ, ਆ ਗਿਆ ਕਿ ਨਹੀਂ ਫੋਟੋ?
ਪਤਾ ਨੀ।
ਮੂੰਹ ਕਰਕੇ ਇਹਨੂੰ ਛੋਟੂ ਗਾ ਵੀਡੀਓ ਬਣਾਈ ਜਾਂਦਾ ਗਾ ਮੂੰਹ।
ਵਿਹਲਾ ਬੰਦਾ ਹੈ ਜੀ, ਉਹ ਕਹਿੰਦਾ ਵੀਡੀਓ ਨਹੀਂ ਬਣਾਉਣਾ, ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਤਾਂ ਚਲੋ ਫਿਰ vlog ਕਰਾਂ ਕੈਰੀ ਔਨ। ਲਓ ਜੀ, ਤੇ ਫਿਰ ਸਰੋਂ ਜਾਂਦੇ ਹਾਂ ਚੱਕੀ, ਤੇ ਇਸ ਦੇ ਨਾਲ ਹੀ ਆਪਣਾ vlog ਹੁੰਦਾ ਹੈ ਸਮਾਪਤ। ਤੇ ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜੀ। ਧੰਨਵਾਦ ਜੀ।